ਹਾਂਜੀ ਤੇ ਭੈਣੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੇ ਭੈਣੋ, ਅੱਜ ਵਾਲੀ ਵੀਡੀਓ ਬਹੁਤ ਖਾਸ ਆ। ਜਿਵੇਂ ਕਿ ਸਾਨੂੰ ਸਰਦੀਆਂ ਆ ਗਈਆਂ ਨੇ ਤੇ ਬਹੁਤ ਮੁਸ਼ਕਲ ਆਉਂਦੀ ਹੈ ਨਾ, ਰਜਾਈਆਂ ਹੋਣ ਚਾਹੇ ਸਾਡੇ ਕੰਬਲ ਹੋਣ, ਤੇ ਉਹ ਨਾ ਕਵਰ ਦੇ ਵਿੱਚ ਇਕੱਠੇ ਹੋ ਜਾਂਦੇ ਨੇ, ਜਿੱਦਾਂ ਗਲਾਫ ਹੈ ਰਜਾਈ ਦਾ, ਤੇ ਜਦੋਂ ਰਜਾਈ ਉੱਤੇ ਲਈਦੀ ਤੇ ਆਹ ਦੇਖੋ ਗਲਾਫ ਜਿਹੜਾ ਇਹ ਵੱਖਰਾ ਹੀ ਹੱਥ 'ਚ ਆ ਜਾਂਦਾ ਤੇ ਰਜਾਈ ਕਿੱਥੇ ਚਲ ਗਈ, ਆਹ ਦੇਖੋ ਹਨਾ। ਤੇ ਬੜੀ ਮੁਸ਼ਕਲ ਆਉਂਦੀ ਆ ਇਕੱਠੀ ਜਦੋਂ ਰਜਾਈ ਹੋ ਜਾਂਦੀ ਆ ਤੇ ਇੱਕ ਬੜੀ ਖਿਝ ਆਉਂਦੀ ਆ ਹਨਾ। ਤੇ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ ਕਿ ਸਾਡੀ ਰਜਾਈ ਬਿਲਕੁਲ ਨਹੀਂ ਇਕੱਠੀ ਹੋਊਗੀ। ਬਹੁਤ ਸੌਖਾ ਤਰੀਕਾ ਤੁਹਾਨੂੰ ਮੈਂ ਦੱਸਣ ਲੱਗੀ ਆ, ਜਿਹਦੇ ਨਾਲ ਜਿਹੜੀ ਤੁਹਾਡੀ ਰਜਾਈ ਆ ਬਿਲਕੁਲ ਉਸੇ ਤਰੀਕੇ ਨਾਲ ਰਹੂਗੀ ਪੱਧਰੀ, ਬਿਲਕੁਲ ਵਿੱਚ ਇਕੱਠੀ ਨਹੀਂ ਹੋਊਗੀ। ਤੇ ਇਹ ਮੇਰੀਆਂ ਭੈਣਾਂ ਦੇ ਕਮੈਂਟ ਵੀ ਸੀ ਇੱਕ ਦੋ ਕਿ ਸਾਨੂੰ ਇਹ ਸੌਖਾ ਜਿਹਾ ਤਰੀਕਾ ਦੱਸੋ, ਤੇ ਮੈਂ ਬਿਲਕੁਲ ਸੌਖਾ ਤਰੀਕਾ ਦੱਸਣ ਲੱਗੀ ਆ, ਕੋਈ ਔਖਾ ਕੰਮ ਨਹੀਂ ਆ। ਤੇ ਇਹ ਟ੍ਰਿਕ ਭੈਣੋ ਕੋਈ ਏਡੀ ਨਵੀਂ ਵੀ ਨਹੀਂ ਹੈਗੀ, ਇਹ ਟ੍ਰਿਕ ਆਪਾਂ ਆਪਣੀ ਮੰਮੀਆਂ ਨੂੰ ਹੀ ਕਰਦੇ ਦੇਖੀ ਹੋਈ ਆ। ਤੇ ਸਿਰਫ ਮੇਰਾ ਵੀਡੀਓ ਬਣਾਉਣ ਦਾ ਇਹੀ ਮਕਸਦ ਆ ਕਿ ਤੁਹਾਨੂੰ ਇੱਕ ਵਾਰੀ ਦਿਮਾਗ 'ਚ ਯਾਦ ਹੋ ਜਾਵੇ ਤੇ ਵੀਡੀਓ ਦੇਖ ਕੇ ਤੁਸੀਂ ਕਹੋ ਵੀ ਹਾਂ ਇਹ ਸਾਡੇ ਮੰਮੀ ਵੀ ਇਸ ਤਰ੍ਹਾਂ ਕਰਦੇ ਹੁੰਦੇ ਸੀ। ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਜਿਹੜੇ ਜਿਹੜੇ ਇਸ ਤਰ੍ਹਾਂ ਕਰਦੇ ਹੁੰਦੇ ਸੀ, ਤੇ ਜਿਹੜੇ ਪਹਿਲੀ ਵਾਰ ਇਹ ਵੀਡੀਓ ਨੂੰ ਦੇਖ ਰਹੇ, ਮਤਲਬ ਇਹ ਟ੍ਰਿਕ ਨੂੰ ਦੇਖ ਰਹੇ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ, ਠੀਕ ਹੈ ਭੈਣੋ। ਤੇ ਆਪਾਂ ਕੀ ਕਰਾਂਗੇ, ਆਪਾਂ ਪਹਿਲਾਂ ਮੈਂ ਥੋੜ੍ਹਾ ਜਿਹਾ ਰਸਤਾ ਰੱਖ ਲਿਆ ਸੀਗਾ ਇੱਧਰੋਂ, ਜਿਹਦੇ ਨਾਲ ਰਜ਼ਾਈ ਜਿਹੜੀ ਆ ਉਹ ਫੜ ਕੇ ਇੱਕ ਵਾਰੀ ਆਪਣੀ ਨੁੱਕਰਾਂ ਤੇ ਆ ਜਾਵੇ, ਠੀਕ ਹੈ ਜੀ। ਬਾਅਦ 'ਚ ਉੱਧਰੋਂ ਆਪਾਂ ਸੀਨ ਲਗਾ ਲਾਂਗੇ ਸੂਈ ਧਾਗੇ ਨਾਲ। ਤੇ ਆ ਦੇਖੋ ਹੁਣ ਵੀ ਦੇਖੋ ਇਕੱਠੀ ਹੋ ਗਈ ਸੀ ਵਿੱਚ, ਇਸੇ ਕਰਕੇ ਮੈਂ ਉੱਧਰੋਂ ਥੋੜ੍ਹੀ ਉਧੇੜੀ ਰਜ਼ਾਈ, ਤਾਂ ਉਧੇੜ ਕੇ ਤੇ ਇਹਨੂੰ ਬਿਲਕੁਲ ਨੁੱਕਰ ਤੇ ਲਿਆਂਦਾ, ਇੱਧਰੋਂ ਵੀ ਮੈਂ ਬਰੋਬਰ ਕਰ ਲਿਆ, ਠੀਕ ਹੈ ਜੀ। ਹਾਂਜੀ ਜੀ, ਤੇ ਸਭ ਤੋਂ ਪਹਿਲਾਂ ਆਪਾਂ ਲੈ ਲਿਆ ਇਸ ਤਰ੍ਹਾਂ ਦਾ ਧਾਗਾ ਜੀ, ਠੀਕ ਹੈ ਜੀ। ਇਹ ਲਿਆ ਜੀ ਮੈਂ ਉੱਨ ਦਾ ਧਾਗਾ, ਤੇ ਉੱਨ ਦਾ ਧਾਗਾ ਨਾ ਬਹੁਤ ਮੋਟਾ ਹੁੰਦਾ, ਥੋੜ੍ਹਾ ਜਿਹਾ ਤੁਸੀਂ ਉਹਨੂੰ ਬਰੀਕ ਕਰ ਲੈਣਾ, ਵਿੱਚੋਂ ਉਹਨੂੰ ਕੱਢ ਲੈਣਾ, ਥੋੜ੍ਹਾ ਜਿਹਾ ਇੰਨਾ ਕੁ ਮੋਟਾ ਤੁਸੀਂ ਲੈ ਲੈਣਾ, ਤੇ ਜ਼ਿਆਦਾ ਬਰੀਕ ਧਾਗਾ ਵੀ ਨਾ ਲਿਓ, ਠੀਕ ਹੈ ਜੀ। ਮੈਂ ਲੈ ਲਿਆ ਜੀ ਇੱਕ ਇੱਥੇ ਬਟਨ। ਬਟਨ ਤੁਸੀਂ ਬਾਜ਼ਾਰੋਂ ਵੀ ਲਿਆ ਸਕਦੇ ਹੋ, ਜਾਂ ਫਿਰ ਤੁਸੀਂ ਦੇਖਿਆ ਹੋਣਾ ਆਪਣੀਆਂ ਪੁਰਾਣੀਆਂ ਕੋਟੀਆਂ ਦੇ ਉੱਪਰ ਹਨਾ, ਸਵੈਟਰ ਦੇ ਉੱਪਰ ਬਟਨ ਲੱਗੇ ਹੁੰਦੇ ਆ, ਤੁਸੀਂ ਉਹੀ ਉਤਾਰ ਲੈਣੇ ਆ। ਜਿਵੇਂ ਬੱਚਿਆਂ ਦੀਆਂ ਪੁਰਾਣੀਆਂ ਸਵੈਟਰ ਜਿਹੜੀਆਂ ਨਹੀਂ ਆਉਂਦੀਆਂ ਹੈਗੀਆਂ, ਤਾਂ ਉਹਨਾਂ ਦੇ ਬਟਨ ਤੁਸੀਂ ਉਤਾਰ ਲੈਣੇ ਆ, ਕਿਉਂਕਿ ਇੱਥੇ ਕਲਰਫੁੱਲ ਬਟਨ ਵੀ ਆਪਾਂ ਲਗਾ ਸਕਦੇ ਆ, ਜ਼ਰੂਰੀ ਨਹੀਂ ਕਿ ਅਸੀਂ ਇੱਕੋ ਰੰਗ ਦੇ ਬਟਨ ਲਗਾਉਣੇ ਆ, ਠੀਕ ਹੈ ਜੀ। ਤੇ ਮੈਂ ਇਹਨੂੰ ਕੀ ਕੀਤਾ ਕਿ ਮੈਂ ਜਿਹੜਾ ਇਹਦੇ ਵਿੱਚ ਬਣਿਆ ਹੋਇਆ ਛੇਦ, ਇਹਦੇ ਵਿੱਚੋਂ ਦੀ ਉੱਨ ਵਾਲਾ ਧਾਗਾ ਜਿਹੜਾ ਇਹਨੂੰ ਕੱਢ ਲਿਆ, ਠੀਕ ਹੈ ਜੀ। ਕੱਢ ਲਿਆ ਜੀ। ਤੇ ਕੱਢਣ ਤੋਂ ਬਾਅਦ ਮੈਂ ਲਗਾਵਾਂਗੀ ਇੱਥੇ ਇੱਕ ਗੰਢ। ਮੈਂ ਇੱਥੇ ਇੱਕ ਦੋ ਗੰਢਾਂ ਮਾਰ ਦਿੱਤੀਆਂ ਜੀ। ਤੇ ਹੁਣ ਇਹ ਜਿਹੜਾ ਗੰਢ ਵਾਲਾ ਬੰਨਾ ਨਾ, ਇਹਨੂੰ ਮੈਂ ਇਸ ਤਰ੍ਹਾਂ ਇਹਦੇ ਉੱਪਰ ਕਰ ਦੇਵਾਂਗੀ, ਠੀਕ ਹੈ ਜੀ। ਤੇ ਜਦੋਂ ਮੈਂ ਇਹਦੇ ਉੱਪਰ ਕਰਨਾ ਨਾ, ਤੇ ਮੈਂ ਇੱਥੇ ਇੱਕ ਹੋਰ ਗੰਢ ਮਾਰ ਦੇਵਾਂਗੀ। ਮਤਲਬ ਆਪਾਂ ਗੰਢ ਵਾਲਾ ਬੰਨਾ ਇੱਥੇ ਛੇਦ ਉੱਪਰ ਕਰ ਲੈਣਾ, ਤੇ ਇੱਥੇ ਆਪਾਂ ਇੱਕ ਹੋਰ ਗੰਢ ਲਗਾ ਦਾਂਗੇ।
ਠੀਕ ਹੈ ਜੀ। ਇੱਦਾਂ ਆਪਾਂ ਇੱਕ ਦੋ ਗੰਢ ਜਿਹੜੀਆਂ ਇੱਥੇ ਲਗਾ ਦਾਂਗੇ। ਆ ਦੇਖੋ, ਠੀਕ ਹੈ, ਬਟਨ ਪੂਰਾ ਟਾਈਟ ਇਹਦੇ ਵਿੱਚ ਆ ਗਿਆ। ਤੇ ਹੁਣ ਆਪਾਂ ਜਿਹੜੀ ਦੂਸਰੀ ਸਾਈਡ ਆ, ਉਹਨੂੰ ਆਪਾਂ ਇਸ ਤਰ੍ਹਾਂ ਥੋੜਾ ਜਿਹਾ, ਸਾਡੇ ਕੋਲ ਇੱਕ ਲੈਣੀ ਹੈ ਤੁਸੀਂ ਗੰਧੂਈ, ਕਿਉਂਕਿ ਗੰਧੂ ਆਪਾਂ ਲਿਆ ਆ ਤੇ ਛੋਟੀ ਸੂਈ ਦੇ ਨਾਲ ਇਹ ਮਤਲਬ ਲੱਗਣਾ ਨਹੀਂ ਹੈਗਾ ਬਟਨ। ਤੇ ਆਪਾਂ ਕੀ ਕਰਾਂਗੇ, ਇਹਨੂੰ ਇਹਦੇ ਵਿੱਚ ਲਗਾ ਦਾਂਗੇ। ਤੇ ਆਪਾਂ ਕੀ ਕੀਤਾ, ਇਹਨੂੰ ਇਹਦੇ ਵਿੱਚੋਂ ਦੀ ਕੱਢ ਦਿੱਤਾ। ਠੀਕ ਹੈ ਜੀ। ਤੇ ਹੁਣ ਮੈਂ ਕੀ ਕਰਾਂਗੀ ਕਿ ਇਹ ਵਾਲੀ ਜਿਹੜੀ ਨੁੱਕਰ ਹੈ, ਪੂਰਾ ਤੁਸੀਂ ਪਹਿਲਾਂ ਪੱਧਰਾ ਕਰ ਲੈਣਾ ਹੈ, ਰਜ਼ਾਈ ਨੂੰ ਤੁਸੀਂ ਚੰਗੀ ਤਰ੍ਹਾਂ ਫੜ ਲੈਣਾ ਹੈ। ਜੀ ਮੈਂ ਇਹਨੂੰ ਕੀ ਕੀਤਾ, ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਇਹਦੇ ਵਿੱਚੋਂ ਦੀ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਗੰਧੂਈ ਨੂੰ ਇਸ ਤਰ੍ਹਾਂ ਲੈਣਾ। ਤੇ ਇਸ ਬਟਨ ਨੂੰ ਤੁਸੀਂ ਨਾ ਇਦਾਂ ਹੱਥ ਦੇ ਨਾਲ ਇਸ ਤਰ੍ਹਾਂ ਨੱਪ ਕੇ ਤੇ ਤੁਸੀਂ ਇਧਰੋਂ ਸਾਈਡ ਤੋਂ ਇੱਕ ਵਾਰੀ ਫੇਰ ਕੱਢਣਾ। ਠੀਕ ਹੈ ਜੀ। ਆ ਦੇਖੋ, ਸਾਈਡ ਤੋਂ ਸਾਡੀ ਗੰਧੂਈ ਫੇਰ ਆਪਾਂ ਕੱਢ ਗਏ। ਹੁਣ ਆਪਾਂ ਕੀ ਕਰਨਾ ਹੈ, ਆਪਾਂ ਜਿਹੜਾ ਇਹਦਾ ਛੇਦ ਬਣਿਆ ਹੋਇਆ ਨਾ ਬਟਨ ਦਾ, ਬਟਨ ਦਾ ਬਿਲਕੁਲ ਇੱਥੇ ਛੇਦ ਜਿਹੜਾ ਬਣਿਆ ਹੋਇਆ, ਉਸ ਛੇਦ ਦੇ ਵਿੱਚੋਂ ਦੀ ਤੇ ਆਪਾਂ ਇਹਦਾ ਗਲਾਫ ਦਾ ਇਸ ਤਰ੍ਹਾਂ ਚੁੱਕ ਕੇ, ਠੀਕ ਹੈ, ਫਿਰ ਇਧਰੋਂ ਦੀ ਆਪਾਂ ਨੀਚੇ ਨੂੰ ਕੱਢ ਦੇਣਾ। ਠੀਕ ਹੈ ਜੀ। ਆ ਦੇਖੋ, ਇਸ ਤਰ੍ਹਾਂ ਅਸੀਂ ਉਹਦੇ ਵਿੱਚੋਂ ਦੀ ਪਾ ਕੇ ਇਸ ਤਰ੍ਹਾਂ ਆਪਾਂ ਨੀਚੋਂ ਦੀ ਇਹਨੂੰ ਕੱਢ ਦੇਣਾ ਜੀ। ਠੀਕ ਹੈ ਜੀ। ਤੁਸੀਂ ਵੇਖ ਸਕਦੇ ਕਿ ਆਪਣਾ ਬਟਨ ਜਿਹੜਾ ਕਿੰਨਾ ਟਾਈਟ ਲੱਗ ਗਿਆ ਹੈ। ਹੁਣ ਆਪਾਂ ਕੀ ਕਰਨਾ, ਇਸ ਬਟਨ ਨੂੰ ਇਸ ਤਰ੍ਹਾਂ ਕੱਢ ਕੇ ਹੁਣ ਆਪਾਂ ਜਿਹੜਾ ਇਹ ਵਾਲਾ ਤੰਦ ਲਗਾਇਆ ਹੋਇਆ, ਇਹਦੇ ਵਿੱਚੋਂ ਦੀ ਇਸ ਤਰ੍ਹਾਂ ਇੱਕ ਦੋ ਵਾਰੀ ਫੇਰ ਕੱਢ ਦਾਂਗੇ। ਠੀਕ ਹੈ ਜੀ। ਪੂਰਾ ਆਪਾਂ ਇਹਨੂੰ ਟਾਈਟ ਕਰ ਦੇਣਾ ਹੈ। ਜਿਹੜਾ ਆਪਾਂ ਲਾਸਟ ਤੇ ਧਾਗਾ ਛੱਡਿਆ ਸੀ, ਉਹਦੀ ਗੰਢ ਮਾਰ ਲਈ ਆ, ਪਰ ਆਪਾਂ ਟਾਈਟ ਲੱਗ ਗਿਆ ਬਟਨ ਬਿਲਕੁਲ। ਪਰ ਆਪਾਂ ਇਹਨੂੰ ਇਸ ਤਰ੍ਹਾਂ ਨਹੀਂ ਛੱਡਣਾ ਹੈਗਾ। ਤੁਹਾਨੂੰ ਮੈਂ ਦੱਸਦੀ ਹਾਂ ਹੁਣ ਆਪਾਂ ਕੀ ਕਰਨਾ ਹੈ। ਆਪਾਂ ਫਿਰ ਧਾਗਾ, ਜੇ ਤਾਂ ਤੁਹਾਡੇ ਕੋਲ ਲੰਮਾ ਹੈਗਾ ਧਾਗਾ ਤੇ ਉਹੀ ਚੱਲ ਜਾਣਾ, ਨਹੀਂ ਤਾਂ ਤੁਸੀਂ ਇੱਕ ਧਾਗਾ ਹੋਰ ਪਾਉਣਾ ਇਸ ਤਰ੍ਹਾਂ। ਠੀਕ ਹੈ ਜੀ। ਉਹਨੂੰ ਤੁਸੀਂ ਲਗਾ ਲੈਣੀ ਹੈ ਜੀ ਗੰਢ, ਗੰਢ ਲਗਾ ਲੈਣੀ ਆ। ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਾਂਗੇ, ਜਿਹੜਾ ਇਹ ਚੀਜ਼ ਆਪਾਂ ਬਣਾਈ ਆ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਤੇ ਹੁਣ ਆਪਾਂ ਕੀ ਕਰਾਂਗੇ ਕਿ ਇਹਦੇ ਵਿੱਚੋਂ ਦੀ ਇਹਨੂੰ ਕੱਢਾਂਗੇ ਤਾਂ ਜੋ ਜੀ। ਤੇ ਤੁਸੀਂ ਵੇਖ ਸਕਦੇ ਆ ਜੀ, ਬੈਕ ਸਾਈਡ ਤੋਂ ਵੀ ਇਸ ਤਰ੍ਹਾਂ ਥੋੜਾ ਜਿਹਾ ਹੀ ਧਾਗਾ ਤੁਹਾਡਾ ਦਿਖਣਾ ਹੈ ਤੇ ਅੱਗੇ ਤੁਹਾਡਾ ਬਟਨ ਲੱਗ ਜਾਣਾ ਹੈ ਬਹੁਤ ਸੋਹਣਾ। ਤੇ ਬਟਨ ਵੇਖੋ ਕਿੰਨਾ ਵਧੀਆ ਲੱਗਾ ਤੇ ਇਹਨੇ ਬਿਲਕੁਲ ਨਹੀਂ ਹਿਲਣਾ। ਤੁਸੀਂ ਵੇਖ ਸਕਦੇ ਆ ਕਿ ਇੱਧਰ ਆਪਾਂ ਬਟਨ ਲਗਾ ਲਿਆ ਹਨਾ, ਆਪਾਂ ਬਿਲਕੁਲ ਐ ਟਾਈਟ ਬਟਨ ਲੱਗਾ ਤੇ ਇੱਧਰ ਵੀ ਇੰਨਾ ਜ਼ਿਆਦਾ ਬੁਰਾ ਨਹੀਂ ਲੱਗਦਾ ਪਿਆ। ਤੇ ਦੇਖੋ ਤੁਸੀਂ ਹੁਣ ਹੁਣ ਸਾਡੀ ਜਿਹੜੀ ਰਜ਼ਾਈ ਆ ਬਿਲਕੁਲ ਨਹੀਂ ਹਿੱਲੂਗੀ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਜੀ ਇਸ ਨੁੱਕਰ ਦੇ ਵਿੱਚ ਵੀ ਜਿਹੜਾ ਆਪਾਂ ਬਟਨ ਆ ਉਹ ਲਗਾ ਲਾਂਗੇ। ਹਾਂਜੀ ਜੀ, ਤੇ ਇਸੇ ਤਰੀਕੇ ਦੇ ਨਾਲ ਮੇਰੇ ਕੋਲ ਸੇਮ ਕਲਰ ਦੇ ਬਟਨ ਹੈਗੇ ਸੀਗੇ। ਹੁਣ ਆਪਾਂ ਜਿਸ ਤਰ੍ਹਾਂ ਇਸ ਸਾਈਡ ਲਗਾਇਆ ਨਾ, ਦੂਸਰੀ ਸਾਈਡ ਵੀ ਇੱਥੇ ਬਟਨ ਲਗਾ ਲਾਂਗੇ। ਠੀਕ ਹੈ ਜੀ, ਬਹੁਤ ਸੌਖਾ ਜਿਹਾ ਤਰੀਕਾ ਹੈ। ਬਸ ਤੁਸੀਂ ਕੀ ਕਰਨਾ ਹੈ ਕਿ ਇੱਕ ਗੰਧੂਈ ਚਾਹੀਦੀ ਆ ਤੇ ਇੱਕ ਸਾਡੇ ਕੋਲ ਇਵੇਂ ਦਾ ਧਾਗਾ ਚਾਹੀਦਾ ਹੈ। ਠੀਕ ਹੈ ਜੀ, ਬਸ ਤੁਸੀਂ ਫਿਰ ਇੱਕ ਵਾਰੀ ਮੈਂ ਤੁਹਾਨੂੰ ਦੱਸ ਦਿੰਦੀ ਆ। ਸਭ ਤੋਂ ਪਹਿਲਾਂ ਤੁਸੀਂ ਧਾਗੇ ਨੂੰ ਇਸ ਬਟਨ ਦੇ ਵਿੱਚ ਪਾਉਣਾ ਆ। ਠੀਕ ਹੈ ਜੀ, ਬਸ ਇਸ ਬਟਨ ਦੇ ਵਿੱਚ ਇਸ ਤਰ੍ਹਾਂ ਪਾ ਕੇ ਇਹਨੂੰ ਤੁਸੀਂ ਇੱਥੇ ਗੰਢ ਦੇ ਲੈਣੀ ਆ। ਠੀਕ ਹੈ ਜੀ, ਇੱਦਾਂ ਤੁਸੀਂ ਗੰਢ ਦੇ ਲੈਣੀ ਆ। ਠੀਕ ਹੈ ਜੀ, ਆਹ ਦੇਖੋ, ਤੇ ਸਾਡਾ ਕਿੰਨਾ ਵਧੀਆ ਹਨਾ ਬਟਨ ਜਿਹੜਾ ਬਣ ਕੇ ਤਿਆਰ ਹੋ ਗਿਆ। ਤੇ ਬਸ ਗੰਢ ਵਾਲਾ ਬੰਨਾ ਆਪਾਂ ਇੱਥੇ ਉੱਪਰ ਕਰ ਲੈਣਾ ਤਾਂ। ਠੀਕ ਹੈ ਜੀ, ਤੇ ਇੱਥੇ ਆਪਾਂ ਇੱਕ ਹੋਰ ਗੰਢ ਲਗਾ ਲੈਣੀ ਆ। ਤੇ ਇਸੇ ਤਰੀਕੇ ਨਾਲ ਆਪਾਂ ਇਸ ਤਰ੍ਹਾਂ ਇਹਨੂੰ ਲੰਘਾ ਲੈਣਾ ਆ ਤੇ ਲੰਘਾ ਕੇ ਤੇ ਆਪਾਂ ਇਸ ਬਟਨ ਨੂੰ ਲਗਾ ਲੈਣਾ ਆ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਆਪਣਾ ਦੂਸਰਾ ਬਟਨ ਵੀ ਜਿਹੜਾ ਆ ਇੱਥੇ ਲਗਾ ਲੈਣਾ ਆ। ਤੇ ਬਹੁਤ ਸੌਖਾ ਤਰੀਕਾ ਆ ਜੀ, ਕੋਈ ਜ਼ਿਆਦਾ ਔਖਾ ਤਰੀਕਾ ਨਹੀਂ ਹੈਗਾ। ਤੇ ਇਸੇ ਟ੍ਰਿਕ ਦੇ ਨਾਲ ਤੁਸੀਂ ਚੌਵਾਂ ਸਾਈਡਾਂ ਤੇ ਆਪਣੇ ਬਟਨ ਲਗਾ ਲੈਣੇ ਆ। ਤੇ ਇਸ ਤਰ੍ਹਾਂ ਤੁਸੀਂ ਚੌਵਾਂ ਨੁੱਕਰਾਂ 'ਚ ਬਟਨ ਲਾ ਲੈਣੇ ਆ ਤੇ ਆਪਣੀ ਰਜ਼ਾਈ ਜਿਹੜੀ ਆ ਉਹਨੇ ਹੁਣ ਬਿਲਕੁਲ ਨਹੀਂ ਹਿੱਲਣਾ। ਠੀਕ ਹੈ, ਜੇ ਤੁਹਾਨੂੰ ਲੱਗਦਾ ਤੁਸੀਂ ਵਿੱਚ ਵੀ ਇੱਕ ਲਗਾ ਸਕਦੇ ਹੋ, ਵਿਚਕਾਰ ਵੀ ਤੇ ਇੱਕ ਬਟਨ ਲਗਾ ਸਕਦੇ। ਵੈਸੇ ਮੈਨੂੰ ਨਹੀਂ ਜ਼ਰੂਰਤ ਹੈਗੀ, ਮੈਂ ਤੇ ਦੋਨਾਂ ਸਾਈਡਾਂ ਤੇ ਬਸ ਲਗਾਉਂਦੀ ਹੁੰਦੀ ਆ ਤੇ ਰਜ਼ਾਈ ਜਿਹੜੀ ਆ ਉਹ ਕਿਤੇ ਨਹੀਂ ਜਾਂਦੀ, ਇਹ ਪਰਫੈਕਟ ਰਹਿੰਦੀ ਆ। ਤੇ ਦੋ ਬਟਨ ਆਪਾਂ ਲਗਾ ਲਏ ਆ ਤੇ ਦੋ ਬਟਨ ਸਾਡੇ ਬਚੇ ਆ, ਆਪਾਂ ਇਹ ਵੀ ਲਗਾ ਲਾਂਗੇ। ਤੇ ਮੇਰੇ ਕੋਲ ਦੋ ਤਿੰਨ ਬਟਨ ਹੋਰ ਹੈਗੇ ਆ, ਜੇ ਮੈਨੂੰ ਜ਼ਰੂਰਤ ਪਈ ਤੇ ਆਪਾਂ ਇੱਕ ਅੱਧਾ ਵਿੱਚ ਲਗਾ ਸਕਦੇ ਆ, ਤੇ ਨਹੀਂ ਤੇ ਭੈਣੋ ਚੌਵੇਂ ਨੁੱਕਰਾਂ ਤੇ ਤੁਸੀਂ ਇਹ ਬਟਨ ਲਗਾਇਓ ਤੇ ਬਹੁਤ ਵਧੀਆ ਟ੍ਰਿਕ ਆ। ਤੇ ਕੰਬਲ ਜਿਹੜਾ ਬਹੁਤ ਇਕੱਠਾ ਕਰ ਦਿੰਦੇ, ਕਵਰ ਅਲੱਗ ਰਹਿ ਜਾਂਦਾ ਤੇ ਕੰਬਲ ਜਿਹੜਾ ਵੱਖਰਾ ਰਹਿ ਜਾਂਦਾ। ਤੇ ਇਹ ਟ੍ਰਿਕ ਦੇ ਨਾਲ ਬਿਲਕੁਲ ਹੀ ਮੁਸ਼ਕਲ ਨਹੀਂ ਆਊਗੀ, ਬਹੁਤ ਯੂਜ਼ਫੁਲ ਟ੍ਰਿਕ ਆ। ਤੇ ਭੈਣੋ ਜ਼ਰੂਰ ਕਰਕੇ ਦੇਖਿਓ। ਤੇ ਇੰਨੀਆਂ ਸੌਖੀਆਂ ਸੌਖੀਆਂ ਸਰਲ ਜਿਹੀਆਂ ਟ੍ਰਿਕ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਆ। ਪਲੀਜ਼ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਭੈਣੋ ਬੜੀ ਪਿਆਰੀ ਜਿਹੀ ਟ੍ਰਿਕ ਆ, ਦੇਖੋ ਦੇਖਣ ਨੂੰ ਵੀ ਬੁਰਾ ਨਹੀਂ ਲੱਗਦਾ ਪਿਆ, ਇੱਕਦਮ ਸੋਹਣਾ ਲੱਗਦਾ ਪਿਆ ਬਟਨ। ਤੇ ਜਿਵੇਂ ਕਿ ਪੁਰਾਣਾ ਗਲਾਫ ਆ ਨਾ, ਪੁਰਾਣੀ ਰਜ਼ਾਈ ਆ, ਤੇ ਕਈ ਵਾਰ ਆਪਾਂ ਨਵੀਆਂ ਰਜ਼ਾਈਆਂ ਹੁੰਦੀਆਂ, ਆਪਾਂ ਨਵੇਂ ਗਲਾਫ ਜਿਹੜੇ ਚੜਾਏ ਹੁੰਦੇ ਤੇ ਉਹ ਬਿਲਕੁਲ ਅਜੇ ਲੂਈ ਵਗੈਰਾ ਨਹੀਂ ਆਈ ਹੁੰਦੀ ਹੈ ਨਾ, ਜਿਸ ਤਰ੍ਹਾਂ ਇੱਥੇ ਥੋੜੀ ਜਿਹੀ ਲੂਈ ਆ ਗਈ, ਖਰਾਬ ਹੋਇਆ, ਤੇ ਉੱਤੇ ਆਪਾਂ ਜਦੋਂ ਕਲਰਫੁਲ ਬਟਨ ਲਗਾਏ ਹੋਣ ਤਾਂ ਬੜੇ ਸੋਹਣੇ ਲੱਗਦੇ ਆ। ਇੱਕ ਤਾਂ ਰਜ਼ਾਈ ਦੇਖਣ ਨੂੰ ਸੋਹਣੀ ਲੱਗਦੀ ਆ, ਜਿਹੜੇ ਆਪਾਂ ਤੋਪੇ ਮਾਰੇ ਹੁੰਦੇ ਉਹ ਬੁਰੇ ਲੱਗਦੇ ਆ। ਤੇ ਇੱਕ ਬਹੁਤ ਸੋਹਣੀ ਇੱਕ ਟ੍ਰਿਕ ਹੋ ਗਈ ਆ ਸਾਡੀ ਕਿ ਸਾਨੂੰ ਇਸ ਪ੍ਰੋਬਲਮ ਦਾ ਹੁਣ ਸਾਹਮਣਾ ਨਹੀਂ ਕਰਨਾ ਪਊਗਾ। ਠੀਕ ਹੈ ਜੀ, ਤੇ ਭੈਣੋ ਇਵੇਂ ਸੌਖੀਆਂ ਜਿਹੀਆਂ ਵੀਡੀਓ ਵਾਸਤੇ ਚੈਨਲ ਨੂੰ ਜਰੂਰ ਸਪੋਰਟ ਕਰਿਆ ਕਰੋ। ਮੈਂ ਬਾਰ-ਬਾਰ ਇੱਕੋ ਗੱਲ ਤਾਂ ਹੀ ਕਰਦੀ ਹੁੰਦੀ ਆ। ਤੇ ਚੰਗਾ ਜੀ, ਤੁਸੀਂ ਦੱਸ ਸਕਦੇ ਹੋ ਅਗਲੀ ਵੀਡੀਓ ਆਪਾਂ ਕਿਹੜੀ ਬਣਾਈਏ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਟ੍ਰਿਕ ਦੇ ਨਾਲ।